ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸਾਹਿਬ ਜਿੰਦਾ ਲਾਉਣ ਵਾਸਤੇ ਚੱਲਾ ਆ ਜੀ, ਤੇ ਇੱਧਰ ਬਣ ਰਿਹਾ ਗਜਰੇਲਾ। ਧੰਨ ਧੰਨ ਹੋਣੀ ਅੱਜ, ਬਹੁਤ ਟੇਸਟੀ ਗਜਰੇਲਾ ਬਣਨਾ ਆ। ਤੁਹਾਡੇ ਸਾਰਿਆਂ ਦੇ ਮੂੰਹ 'ਚ ਪਾਣੀ ਆਉਣਾ ਆ ਤੇ ਅਸੀਂ ਤੁਹਾਨੂੰ ਖਾ ਕੇ ਦੱਸਾਂਗੇ ਕਿੰਨਾ ਵਧੀਆ ਬਣਿਆ ਆ। ਚਲੋ ਤੁਸੀਂ ਦੇਖੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗਜਰੇਲਾ ਬਣਾਉਣ ਵਾਸਤੇ ਇੱਧਰ ਕੜਾਹੀ ਦੇ ਵਿੱਚ ਦੁੱਧ ਰੱਖ ਦਿੱਤਾ।
ਵੱਖਰੇ ਢੰਗ ਦੇ ਨਾਲ ਗਜਰੇਲਾ, ਜਿੱਦਾਂ ਤੁਸੀਂ ਬਣਾਉਂਦੇ ਆ ਉਦਾਂ ਨਹੀਂ, ਇਹ ਨਵੀਂ ਰੈਸਪੀ ਆ, ਤੁਸੀਂ ਦੇਖੀ ਨਹੀਂ ਹੋਣੀ, ਨਾ ਬਣਾਇਆ ਹੋਣਾ ਕਦੇ ਏਦਾਂ।
ਹਾਂਜੀ।
ਇਹ ਹੁਣ ਤੁਸੀਂ ਨਾ ਅੱਜ ਸਿੱਖ ਲਓ ਬਹੁਤ ਸੌਖੇ ਢੰਗ ਦੇ ਨਾਲ, ਬਹੁਤ ਘੱਟ ਸਮੇਂ ਦੇ ਵਿੱਚ।
ਬਿਨਾ ਕੱਦੂਕਸ ਕੀਤੇ।
ਕੱਦੂਕਸ ਵੀ ਨਹੀਂ ਕਰਨੀ ਪੈਂਦੀਆਂ ਗਾਜਰਾਂ, ਮਤਲਬ ਬਹੁਤ ਘੱਟ ਸਮੇਂ ਦੇ ਵਿੱਚ ਗਜਰੇਲਾ ਬਣ ਜਾਣਾ ਹੈ ਤੇ ਤੁਸੀਂ ਦੇਖੀ ਜਾਓ ਵੀਡੀਓ ਨੂੰ ਬਸ।
ਪਹਿਲਾਂ ਇਹਦਾ ਦੁੱਧ ਦਾ ਖੋਆ ਮਾਰ ਲੈਣਾ, ਉਸ ਤੋਂ ਬਾਅਦ ਬਾਕੀ ਦਾ ਰਹਿੰਦਾ ਕੰਮ ਅਸੀਂ ਕਰਦੇ ਹਾਂ। ਵਿੱਚ ਕੀ ਸਮਾਨ ਪਾਣਾ ਆ, ਬਿਨਾ ਕੱਦੂਕਸ ਕੀਤੇ ਗਾਜਰਾਂ ਕਿੱਦਾਂ ਪਾਣੀਆਂ, ਤੁਹਾਨੂੰ ਅੱਗੇ ਦੱਸਦੇ। ਪਹਿਲਾਂ ਖੋਆ ਮਾਰ ਲਈਏ। ਦੇਖੋ, ਗਜਰੇਲੇ ਵਾਸਤੇ ਗਾਜਰਾਂ ਨੂੰ ਏਦਾਂ ਧੋ ਕੇ ਇੱਕ ਸਾਈਡ ਤੇ ਰੱਖ ਲੈਣਾ ਵਾ। ਇਹ 2 ਕਿਲੋ ਗਾਜਰਾਂ, 2 ਕਿਲੋ ਦੁੱਧ ਆ ਤੇ 2 ਕਿਲੋ ਗਾਜਰਾਂ ਦਾ ਅਸੀਂ ਗਜਰੇਲਾ ਬਣਾਵਾਂਗੇ। ਗਜਰੇਲੇ ਵਾਸਤੇ ਇੱਧਰ ਬਦਾਮ ਵੀ ਤਿਆਰ ਹੋ ਗਏ, ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾ ਤਾ, ਫੇਰ ਇਹਨਾਂ ਦਾ ਛਿਲਕਾ ਜਿਹੜਾ ਜਲਦੀ ਲਹਿ ਜਾਂਦਾ ਵਾ। ਇੱਧਰ ਖੋਆ ਵੀ ਤਿਆਰ ਹੀ ਹੈ ਸਾਡਾ, ਬਸ ਆਲਮੋਸਟ ਹੋ ਗਿਆ। ਇੱਧਰ ਗਾਜਰਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਕੱਟ ਲੈਣਾ ਵਾ। ਕੱਦੂਕਸ ਕਰਨੇ ਨੂੰ ਟਾਈਮ ਜ਼ਿਆਦਾ ਲੱਗਦਾ ਆ ਤੇ ਫਿਰ ਹੈ ਨਾ ਇਸ ਕਰਕੇ ਥੋੜ੍ਹੀ ਅਸੀਂ ਘੋਲ ਵੀ ਕਰ ਦਿੰਦੇ ਹਾਂ ਵੀ ਟਾਈਮ ਬਹੁਤ ਲੱਗਣਾ, ਚਲੋ ਛੱਡੋ ਹੈ ਨਾ, ਤੇ ਅਸੀਂ ਇੱਦਾਂ ਹੀ ਬਾਜ਼ਾਰ ਤੋਂ ਲੈ ਆਉਂਦੇ ਹਾਂ। ਤੇ ਹੋਰ ਆਸਾਨ ਕਰਨ ਦੇ ਲਈ ਇਹਨੂੰ ਕੀ ਕਰਨਾ ਤੁਸੀਂ, ਇੱਦਾਂ ਗਾਜਰ ਨੂੰ ਧੋ ਕੇ, ਛਿੱਲ ਕੇ ਇੱਦਾਂ ਰੱਖ ਲੈਣੀ ਆ। ਉਸ ਤੋਂ ਬਾਅਦ ਤੁਸੀਂ ਇੱਦਾਂ ਛੋਟੇ ਛੋਟੇ ਪੀਸ ਕਰ ਕੇ ਮਿਕਸੀ ਦੇ ਵਿੱਚ ਇੱਦਾਂ ਗ੍ਰਾਈਂਡ ਕਰ ਲੈਣਾ। ਸਭ ਤੋਂ ਜ਼ਿਆਦਾ ਆਸਾਨ ਕੰਮ ਆ ਤੇ ਨਾ ਹੀ ਟਾਈਮ ਲੱਗਦਾ ਆ ਤੇ ਬਹੁਤ ਜਲਦੀ ਕੰਮ ਹੋ ਜਾਂਦਾ ਇੱਦਾਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਤੇ ਹੁਣ ਬਸ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਖਾਣ ਦੀਆਂ ਨ੍ਹੇਰੀਆਂ ਲਿਆ ਲੈਣੀਆਂ ਤੇ ਬਣਨੇ ਨੂੰ ਟਾਈਮ ਲੱਗਦਾ, ਖਾਣ ਨੂੰ ਮਿੰਟ ਲੱਗਦਾ। ਬਸ ਦੇਖਿਓ ਫਿਰ ਇਹਦੇ 'ਚ ਕੀ ਕੀ ਸਮਾਨ ਆਪਾਂ ਪਾਉਂਦੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਆਹ ਦੇਖੋ, ਖੋਆ ਜਦੋਂ ਬਣਦਾ ਆ ਨਾ, ਫਿਰ ਉਹਦੀ ਇੱਦਾਂ ਸ਼ੇਪ ਆ ਜਾਂਦੀ ਆ, ਇੱਦਾਂ ਨਾ ਬਰੀਕ ਬਰੀਕ ਇੱਦਾਂ ਦਾਣੇ ਦਾਣੇ ਜਿਹੇ ਜਦੋਂ ਆਉਣ ਲੱਗ ਜਾਂਦੇ ਆ, ਫਿਰ ਸਮਝ ਲਓ ਵੀ ਖੋਆ ਬਣਨ ਦੀ ਤਿਆਰੀ ਆ।
ਜਦ ਦੁੱਧ ਗਾੜ੍ਹਾ ਹੋ ਜਾਵੇ, ਫਿਰ ਵਿੱਚ ਗਾਜਰਾਂ ਪਾ ਦਿਓ।
ਹਾਂ, ਤੁਸੀਂ ਇੱਦਾਂ ਨਾ ਦੇਖਣਾ ਵਾ, ਜਦੋਂ ਦੁੱਧ ਗਾੜ੍ਹਾ ਹੋ ਜਾਣਾ ਵਾ, ਦਾਣੇ ਦਾਣੇ ਜਿਹੇ ਲੱਗਣ ਲੱਗ ਜਾਣ ਕੜਛੀ ਨੂੰ, ਫਿਰ ਤੁਸੀਂ ਪਾ। ਦੇਖੋ ਕਿੰਨਾ ਆਸਾਨ ਕੰਮ ਕਰ ਦਿੱਤਾ ਇਸ ਮਸ਼ੀਨ ਨੇ।
ਲਓ ਜੀ, ਇੱਕ ਗੇੜੇ ਨਾਲ ਇਹ ਬਣ ਗਈਆਂ ਤੇ ਹੁਣ ਇਹਨਾਂ ਨੂੰ ਇੱਧਰ ਪਾ ਦੇਣਾ ਹੈ। ਪ੍ਰਭਨੂਰ, ਕੀ ਬਣਦਾ ਪੁੱਤ? ਕਿਹਨੇ ਖਾਣੀ ਹੈ ਇਹ? ਕਾਕੇ ਨੇ ਖਾਣੀ ਆ। ਕਾਕੇ ਨੇ। ਨਹੀਂ, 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 ਨਹੀਂ।
ਸਭ ਤੋਂ
ਲਓ ਜੀ, ਜਿਹੜੀਆਂ ਘੜੀਆਂ ਦਾ ਸਾਨੂੰ ਇੰਤਜ਼ਾਰ ਸੀ ਉਹ ਹੋਈਆਂ ਖਤਮ ਤੇ ਗਜਰੇਲਾ ਬਣ ਗਿਆ ਸਾਡਾ।
ਅੱਛਾ
ਇਹਦੇ 'ਚ ਹੁਣ ਕੀ ਕੀ ਪਾਉਣਾ ਆ, ਮੰਮੀ ਤੁਹਾਨੂੰ ਵਿਸਤਾਰਪੂਰਵਕ ਦੱਸਦੇ ਆ।
ਕਰਦੇ।
ਪਹਿਲਾਂ ਖੰਡ ਪਾ ਦਿਓ,
ਖੰਡ ਪੈ ਗਈ ਜੀ, ਖੰਡ।
ਖੰਡ ਪਾਤੀ, ਹਾਂਜੀ।
ਇਹਨੂੰ ਲਹਾ ਦਿਓ ਇਹਨੂੰ।
ਇਹਨੂੰ ਹਿਲਾ ਦੇਣਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਿੱਚ ਇਹਦੇ। ਖੰਡ ਪਹਿਲਾਂ ਨਹੀਂ ਪਾਣੀ ਹੈ ਨਾ?
ਪਹਿਲਾਂ ਨਹੀਂ ਪਾਣੀ ਖੰਡ,
ਜਦੋਂ ਐਨ ਗਾਜਰਾਂ ਹੋ ਗਈਆਂ ਫੇਰ ਖੰਡ।
ਫੇਰ ਖੰਡ ਪਾਣੀ ਆ।
ਗਾਜਰਾਂ ਵੀ ਪਾਣੀ ਛੱਡ ਦਿੰਦੀਆਂ ਨਾ, ਇਸ ਕਰਕੇ ਜਦੋਂ ਗਾਜਰਾਂ ਦਾ ਪਾਣੀ ਸੌਸ ਹੋ ਜਾਵੇ ਫਿਰ ਤੁਸੀਂ ਬਾਅਦ 'ਚ ਖੰਡ ਪਾਣੀ ਹੈ।
ਹੁਣ ਖੰਡ ਨੇ ਪਾਣੀ ਛੱਡਣਾ ਆ, ਇਹ ਵੀ ਸੋਸ ਕਰਨਾ। ਆ ਲਵੋ ਬਦਾਮ,
ਆਲੂ ਬਦਾਮ
ਆ ਲਓ ਕਾਜੂ,
ਆ ਗਏ, ਕਾਜੂ। ਓਏ ਹੋਏ, ਕਿਆ ਬਾਤਾਂ, ਸਮੈਲ, ਖੁਸ਼ਬੂ, ਮਹਿਕਾਂ ਉੱਠੀਆਂ ਵਾ।
ਆ ਹੋ ਗਈਆਂ ਦਾਖਾਂ
ਦਾਖਾਂ। ਮੰਮੀ ਜੀ, ਇਹ ਥੋੜੀਆਂ ਪਾਇਓ।
ਥੋੜ੍ਹੀਆਂ ਜਿਹੀਆਂ।
ਆਹਾ। ਚਲੋ, ਹੁਣ ਰਹਿ ਗਿਆ ਇਲਾਇਚੀ।
ਉਹ ਦੂਈ ਕਿੱਥੇ ਜਾਂਦਾ ਸੀ?
ਇਲਾਇਚੀ ਪਾਊਡਰ ਵੀ ਪਾ ਸਕਦੇ ਆ ਤੁਸੀਂ, ਦਾਣਿਆਂ ਵਾਲੀ ਇਲਾਇਚੀ ਜਿਹੜੀ ਛੋਟੀ ਇਲਾਇਚੀ ਹੁੰਦੀ ਉਹ ਵੀ ਪਾ ਸਕਦੇ ਆ। ਜੇ ਤੁਸੀਂ ਦੋਨੋਂ ਪਾਣੀ ਆ ਤਾਂ ਅੱਧੀ ਉਹ ਪਾਊਡਰ, ਅੱਧਾ ਦਾਣਿਆਂ ਵਾਲੀ ਇਲਾਇਚੀ, ਜਿੱਦਾਂ ਛੋਟੀ ਇਲਾਇਚੀ ਪਾ ਸਕਦੇ ਆ। ਇਹ ਹੁਣ ਪਾਉਣ ਲੱਗੇ ਅਸੀਂ ਪਾਊਡਰ।
ਇਲਾਇਚੀ, ਇਲਾਇਚੀ ਪਾਊਡਰ ਇੱਕ ਚਮਚਾ ਇਲਾਇਚੀ ਪਾਊਡਰ ਦਾ ਪਾ ਦਿਓ,
ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਆ।
ਇਹਨੂੰ ਮਿਲਾ ਦਿਓ ਫਿਰ।
ਸਾਰਿਆਂ ਦੀ ਮਨਪਸੰਦ ਚੀਜ਼ ਹੈ ਇਹ ਜੀ, ਸਾਰੇ ਚਾਹ ਕੇ ਖਾਂਦੇ ਆ। ਹਲਵਾਈ ਸਟਾਈਲ ਬਣ ਗਿਆ ਗਜਰੇਲਾ ਸਾਡਾ। ਮੰਮੀ ਸਾਡੇ ਹਲਵਾਈ ਨਾਲ ਘੱਟ ਆ ਕਿਤੇ। ਚਲੋ, ਹੁਣ ਇਹਦੇ 'ਚ ਕੁਝ ਹੋਰ ਐਡ ਕਰਨਾ?
ਨਹੀਂ, ਹੁਣ ਵਿੱਚ ਖੰਡ ਨੇ ਥੋੜ੍ਹਾ ਪਾਣੀ ਛੱਡ ਦਿੱਤਾ।
ਛੱਡਤਾ।
ਹੁਣ ਜਦੋਂ ਪਾਣੀ ਐ ਸੋਸ ਹੋ ਜਾਊਗਾ, ਤੁਹਾਡਾ ਗਜਰੇਲਾ ਤੁਹਾਡਾ ਤਿਆਰ ਹੋ ਗਿਆ।
ਗਜਰੇਲਾ ਤੁਹਾਡਾ ਤਿਆਰ ਹੋ ਗਿਆ। ਫਿਰ ਅਸੀਂ ਇਹਨੂੰ ਪਲੇਟਾਂ ਦੇ ਵਿੱਚ ਪਾ ਕੇ ਛਕਾਵਾਂਗੇ, ਨਾਲੇ ਤੁਹਾਨੂੰ ਖਿਲਾਵਾਂਗੇ, ਦਿਖਾਵਾਂਗੇ।
ਖਾਵਾਂਗੇ ਮੈਂ ਤੁਹਾਨੂੰ।
ਤੇ ਤੁਹਾਨੂੰ ਇਹ ਸਾਡਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਹੁਣ ਸਰਵ ਕਰਦੇ ਹਾਂ।
ਲਓ ਜੀ, ਗਜਰੇਲਾ ਬਣ ਕੇ ਕੌਲੀਆਂ 'ਚ ਪਾ ਕੇ ਤਿਆਰ ਆ ਹੁਣ ਤੇ ਇਹਨੂੰ ਛਕਣ ਦੀ ਤਿਆਰੀ ਹੋ ਰਹੀ ਆ। ਹੁਣ ਦੇਖਦੇ ਆ ਕਿੱਦਾਂ ਬਣਿਆ ਇਹ। ਤੇ ਦੇਖੋ ਕਿੰਨਾ ਵਧੀਆ ਲੱਗਦਾ। ਡੈਡੀ ਜੀ।
ਚੈੱਕ ਕਰੀਏ।
ਹੋਰ ਚੈੱਕ ਕਰੋ, ਦੱਸੋ ਕਿੱਦਾਂ ਬਣਿਆ। ਡੈਡੀ ਜੀ, ਗਰਮ ਹੋਣਾ, ਦੇਖਿਓ ਹੌਲੀ ਹੌਲੀ।
ਆ ਲਓ ਪੁੱਤਰ ਜੀ।
ਨਾ ਇਹ ਆ। ਕਿਆ ਬਾਤ ਆ।
ਸਿਰਾ ਹੀ ਲੱਗ ਗਿਆ।
ਵਿੱਚ ਦੂਆ ਪਾਇਆ ਹੋਇਆ ਖੋਆ।
ਆ ਦੇਖੋ, ਆ ਦੇ। ਹਾਂਜੀ।
ਬਹੁਤ ਸਵਾਦ।
ਖੋਆ ਪਾਇਆ ਹੋਇਆ।
ਸਵਾਦ ਆ।
ਬਹੁਤ ਜ਼ਿਆਦਾ।
ਕਮਾਲ ਹੀ ਆ। ਏਦਾਂ ਹੋਟਲਾਂ ਤੇ ਨਹੀਂ ਬਣਨ ਮਿਲਦਾ ਹੈਗਾ।
ਸਹੀ ਆ।
ਬਹੁਤ ਵਧੀਆ।
ਜਿਹੜਾ ਖਾਊਗਾ ਉਹ ਵੀ ਪਛਤਾਊਗਾ, ਜਿਹੜਾ ਨਹੀਂ ਖਾਊਗਾ ਉਹ ਵੀ ਪਛਤਾਊਗਾ।
ਇਹ ਤਾਂ ਗੱਲ ਹੈਗਾ ਹੀ ਆ।
ਆ ਲੈ ਪੁੱਤ।
ਪ੍ਰਭ ਨੂਰ, ਲੈ ਲੈ ਪਹਿਲਾਂ ਪੁੱਤ। ਆ ਦੇ ਪ੍ਰਭ ਨੂਰ, ਚਾਹ ਕਰ, ਬਾਏ ਬਾਏ ਕਰ ਦੋ। ਪ੍ਰਭ ਨੂਰ, ਪ੍ਰਭ ਨੂਰ, ਬਾਏ ਬਾਏ ਕਰ ਦੋ ਪੁੱਤ। Bye bye.
ਵੀ ਆ ਖੰਡ।
ਫਤਿਹ ਵੀ ਬੁਲਾਓ।
ਖੋਆ ਕਿੰਨਾ ਪਾਇਆ?
ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਹੁਣ ਅੱਧਾ।
ਕੀ ਕੀ ਪਾਇਆ, ਕਿੰਨੀ ਕਿੰਨੀ ਮਾਤਰਾ 'ਚ ਸਮਾਨ ਲਿਆ, ਇਹ ਹੁਣ ਤੁਹਾਨੂੰ ਮੰਮੀ ਜੀ ਦੱਸਦੇ ਆ।
2 ਕਿਲੋ ਦੁੱਧ।
2 ਕਿਲੋ ਦੁੱਧ, 2 ਕਿਲੋ ਗਾਜਰਾਂ, ਅੱਧਾ ਕਿਲੋ ਖੰਡ।
ਅੱਧਾ ਕਿਲੋ ਖੰਡ।
ਅੱਧਾ।
ਬਾਕੀ ਦਾਖਾਂ, ਕਾਜੂ, ਬਦਾਮ।
ਬਾਕੀ ਆਪਣੇ ਟੇਸਟ ਹਿਸਾਬ ਨਾਲ ਖੰਡ ਪਾ ਸਕਦੇ, ਵੱਧ
ਪਾ ਸਕਦੇ ਆ, ਵੱਧ ਘੱਟ। ਖੋਆ, ਹਾਂਜੀ, 2 ਕਿਲੋ ਦੁੱਧ ਦਾ ਮਾਰਿਆ ਖੋਆ। ਤੇ ਇਹਦੇ ਵਿੱਚ ਉਹ ਪਾਣਾ ਭੁੱਲ ਗਏ ਆਪਾਂ ਅਖੀਰ ਤੇ। ਵੈਸੇ ਮੈਨੂੰ ਚੇਤਾ ਸੀ, ਮੈਂ ਉਦਣ ਪਾਇਆ ਉਹ ਨਾਰੀਅਲ ਦਾ ਬੁਰਾਦਾ ਪਾ ਸਕਦੇ ਆ ਉੱਪਰ ਅਖੀਰ ਤੇ।
ਪਾ ਸਕਦੇ ਆ।
ਪਾ ਸਕਦੇ ਆ।
ਉਹ ਸੋਨੇ ਦੇ ਸੁਹਾਗਾ।
ਚਲੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ 'ਚ। ਐਦਾਂ ਹੀ ਪਿਆਰ ਦਿੰਦੇ ਰਹੋ, ਸਾਡੀਆਂ ਵੀਡੀਓਜ਼ ਨੂੰ ਦੇਖਦੇ ਰਹੋ। ਜੇ ਤੁਸੀਂ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।